ਆਰੇ ਅਚੱਦੇ ਦਾ ਲਗਾਤਾਰ ਹੀ ਵਾਦਾ ਚੱਲ ਰਿਹਾ ਹੈ ਵੇਖੋ ਅਸੀਂ ਤਾਂ ਛੋਟੇ ਉ ਤੇ ਬਚਪਨ ਤੋਂ ਹੀ ਵੇਖ ਰਹੇ ਚੋ ਸਰਕਾਰਾਂ ਕਰਦੀਆਂ ਨੇ 30 32 33 ਸਾਲ ਤੋਂ ਸਾਡੇ ਪ੍ਰਾਣੇ ਸਿੰਘ ਜਿਹੜੇ ਫੜੇ ਉਹ ਨਹੀਂ ਛੱਡੇ ਜਾ ਰਹੇ ਹੁਣ ਜਿਹੜੇ ਮੌਜੂਦਾ ਸਮੇਂ ਪਿਛਲੇ ਸਾਲ ਤੋਂ ਭਾਈ ਅਮਰਤਪਾਲ ਸਿੰਘ ਨੇ ਅਮਰਤ ਦੀ ਖ ਲਹਿਰ ਚਲਾਈ ਸੀ ਤੇ ਨਸ਼ਿਆਂ ਤੋਂ ਮੁਕਤ ਕਰ ਰਿਆ ਸੀ ਜਵਾਨੀ ਨੂੰ ਲੋਕ ਲਾਮਬੰਦ ਹੋ ਰਹੇ ਸੀ ਇਕਨ ਸਰਕਾਰਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਤੇ ਉਹਨਾਂ ਵੀਰਾਂ ਨੂੰ 10 ਸਾਡੇ ਬੱਚੇ ਭਾਈ ਅਮਰਪਾਲ ਸਿੰਘ ਦੇ ਸਾਥੀਆਂ ਸਮੇਤ ਵੇਖੋ ਡਿਬਰੂਗੜ੍ਹ ਅਸਾਮ ਏਡੀ ਦੂਰ ਉਹਨਾਂ ਦੇ ਜੇਲ੍ਹਾਂ ਹੀ ਸੁਟਿਆ ਹੋਇਆ ਕਦੇ ਖਾਣੇ ਵਿੱਚ ਗਲਤੀਆਂ ਪਾਈਆਂ ਜਾਂਦੀਆਂ ਤਾਂ ਉਹਨਾਂ ਨੂੰ ਭੁਖੜ ਹੜਤਾਲ ਕਰਨੀ ਪੈਂਦੀ ਆ ਹੁਣ ਵੇਖੋ ਉੱਥੇ ਅੰਦਰ ਉਹਨਾਂ ਦੇ ਕੈਮਰੇ ਲਾਤੇ ਜੋ ਫੜਿਆ ਗਿਆ ਜੀ ਆ ਫੜਿਆ ਗਿਆ ਜੀ ਉਹ ਕਿੱਥੋਂ ਆਉਂਦਾ ਉਹ ਤਾਂ ਸਰਕਾਰਾਂ ਆਪ ਹੀ ਉਹ ਜੇ ਕਰਤੂਤਾਂ ਕਰਦੀਆਂ ਨੇ ਤੇ ਮੈਂ ਸਮਝਦਾ ਪੀ ਉਹਨਾਂ ਬੱਚਿਆਂ ਤੋਂ ਇਹ ਬਹੁਤ ਵੱਡਾ ਨਿਗਾਹ ਤਸ਼ੱਦਦ ਹੈ ਸਾਲ ਤੋਂ ਵਿਚਾਰੇ ਚੱਲ ਰਹੇ ਨੇ ਹੁਣ ਐਨਐਸਏ ਜਿਹੜੀ ਅਗਲੇ ਮਹੀਨੇ ਖਤਮ ਹੋਣੀ ਸੀ ਤੇ ਸਰਕਾਰ ਮਨਸੂਬੇ ਇਹੋ ਜੇ ਘੜ ਰਹੀ ਹੈ ਕਿ ਉਹਨਾਂ ਦੇ ਦੂਛਣ ਬਾਜੀ ਕਰਕੇ ਉਹਨਾਂ ਨੂੰ ਡਿਬਰੂਗੜਾ ਸਾਮ ਜੇਲ੍ਹ ਚ ਰੱਖਿਆ ਜਾਵੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਥੱਕਾ ਬੰਦ ਕਰੋ ਉਹਨਾਂ ਸਾਡੇ ਬੱਚਿਆਂ ਨੂੰ ਪੰਜਾਬ ਦੀ ਜੇਲ੍ਹ 'ਚ ਲਿਆਓ ਪਹਿਲੀ ਗਲਤੀ ਤੋਂ ਰਿਹਾ ਕਰਨਾ ਚਾਹੀਦਾ ਕੀ ਦੋਸ਼ ਉਹਨਾਂ ਦਾ ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਚ ਸ਼ਿਫਟ ਕੀਤਾ ਜਾਵੇ ਪਰਿਵਾਰਵਾਲੋਂ ਵੀ ਜੀ ਹੁਣ ਪੁਗੜਤਾਲ ਤੇ ਬੈਠੇ ਗਿਆ ਕੀ ਲੱਗਦਾ ਕਿ ਇਸ ਤੋਂ ਦੀ ਜਰੂਰਤ ਪੈਣੀ ਨਹੀਂ ਚਾਹੀਦੀ ਸੀ ਸਰਕਾਰਾਂ ਵੱਲੋਂ ਜੇ ਕੋਈ ਸਹੀ ਕਦਮ ਤੇ ਵੇਖੋ ਪਰਿਵਾਰ ਕੀ ਕਰਨ ਹੁਣ ਮਾਪੇ ਕੀ ਦੁਖੀ ਹੋ ਕੇ ਕਰਨਾ ਉਥੇ ਐਡੀ ਦੂਰ ਜਿਹੜਾ ਜਾਣਾ ਹੈ ਕਾਲੇ ਪਾਣੀ ਵਾਲੀ ਸਜ਼ਾ ਵਾ ਪੀ ਐਡੀ ਦੂਰ ਮਾਪੇ ਕਿਵੇਂ ਜਾਣ ਵਿਚਾਰੇ ਗਰੀਬ ਘਰਾਂ ਦੇ ਬੱਚੇ ਨੇ ਤੇ ਹੁਣ ਉਥੇ ਜਾਣਾ ਬੜਾ ਮੁਸ਼ਕਲ ਆ ਬੱਚੇ ਉਥੇ ਪੁਗੜਤਾਲ ਲੱਗੇ ਬੈਠੇ ਆ ਤੇ ਸਰਕਾਰ ਜਿਹੜੀ ਉਸ ਦਾ ਸਾਡੇ ਦੁੱਖ ਨੂੰ ਸਮਝ ਨਹੀਂ ਰਹੀ ਤੇ ਮਾਪਿਆਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ ਫਿਰ ਉਹ ਫਿਰ ਭੁਖੜ ਤੜਾ ਕੇ ਇੱਥੇ ਬੈਠੇ ਨੇ ਜੇ ਸਾਡੇ ਬੱਚਾ ਨੇ ਉੱਥੇ ਭੁੱਖੇ ਰਹਿਣਾ ਤੇ ਅਸੀਂ ਰੋਟੀ ਕਿਵੇਂ ਖਾਈਏ ਸਰਕਾਰ ਦਾ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਸੀਂ ਵੀ ਕੋਈ ਮੁਹਿਮ ਛੇੜਦੇ ਤੁਹਾਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ ਉਹ ਤਾਂ ਵੇਖੋ ਜੇ ਕੋਈ ਅਸੀਂ ਵਹੀਰ ਕਰਦੇ ਆ ਤਾਂ ਅੰਦਰ ਨਜ਼ਰਬੰਦ ਕਰ ਦਿੰਦੇ ਨੇ ਸਰਕਾਰ ਦਾ ਪੰਜਾਬ ਸਰਕਾਰ ਦਾ ਖਾਸ ਕਰਕੇ ਭਾਈ ਦਲਜੀਤ ਸਿੰਘ ਨੇ ਕਲਸੀ ਨੇ ਈਬਰੂਗੜ ਤੋਂ ਉਹ ਕੱਲ ਦਾ ਪਪਾ ਪੜ੍ਹਿਆ ਫੇਸਬੁੱਕ ਤੇ ਉਹਨੇ ਆਖਿਆ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸਾਨੂੰ ਨਹੀਂ ਪੰਜਾਬ ਚ ਲਿਆਉਣਾ ਚਾਹੁੰਦੀ ਉਥੋਂ ਦਾ ਜਿਹੜਾ ਸੁਪਰਡੈਂਟ ਜੀਲ ਦਾ ਉਹ ਤਾਂ ਕਹਿੰਦਾ ਕੀ ਇਹਨਾਂ ਲੋਕਾਂ ਨੂੰ ਪੰਜਾਬ ਲੈ ਜਾਓ ਇਹਨਾਂ ਦਾ ਇੱਥੇ ਮੌਸਮ ਠੀਕ ਨਹੀਂ ਇਹਨਾਂ ਵਾਸਤੇ ਇਹ ਬਿਮਾਰ ਨੇ ਇਹਨਾਂ ਨੂੰ ਪੰਜਾਬ ਸ਼ਿਫਟ ਕਰਦਾ ਲੇਕਿਨ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਨਹੀਂ ਲੱਤ ਲਾਉਗੀ ਨਹੀਂ ਲੱਗਦਾ ਨਹੀਂ ਭਗਵੰਤ ਮਾਨ ਦੋਹਰੀ ਨੀਤੀ ਰੱਬ ਬਣਾ ਰਿਹਾ ਜੀ ਇੱਕ ਬੰਨੇ ਕਿਸਾਨਾਂ ਦੇ ਨਾਲ ਗੱਲ ਕਰ ਰਿਹਾ ਹੈ ਦੂਸਰੇ ਪਾਸੇ ਇਸ ਤਰ੍ਹਾਂ ਦੇ ਆਪਣੇ ਜਵਾਨਾਂ ਦੇ ਪਹਿਲੀ ਗੱਲ ਤੇ ਆ ਵੀ ਲੋਕਾਂ ਨੂੰ ਬੜੀ ਆਸ ਸੀ ਕਿ ਸ਼ਹਿਰਤੀ ਜੀ ਤੇ ਕੋਈ ਆਊਗੀ ਤੇ ਪੰਜਾਬ ਦਾ ਭਲਾ ਕਰੂਗੀ ਲੇਕਿਨ ਇਹਨੇ ਤਾਂ ਪੁੱਚੜ ਖਾਨੇ ਪੰਜਾਬ ਚ ਬਣਾ ਦਿੱਤਾ ਹੈ ਇੱਧਰ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ ਬਾਡਰਾਂ ਤੇ ਜਿਹੜੀਆਂ ਸਾਡੀ ਫਸਲਾਂ ਨੇ ਉਹ ਤਬਾਹ ਕਰਨ ਵਾਸਤੇ ਮਨਸੂਬੇ ਸਾਰੀ ਕਿਸਾਨੀ ਤਬਾਹ ਕੀਤੀ ਜਾ ਰਹੀ ਹੈ ਪੁਲਿਸ ਜਿਹੜੀ ਉੱਥੇ ਗਿਆ ਨੂੰ ਕੁੱਟਦੀ ਆਈ ਇੱਥੇ ਵੀ ਲੋਕਾਂ ਨੂੰ ਮਾਰਦੀ ਆ ਇਹਦੀ ਦੂਰੀ ਨੀਤੀ ਆ ਤੇ ਮੈਂ ਸਮਝਦਾ ਐਪੀਏ ਲੋਕਾਂ ਨੂੰ ਬੜੀ ਆਸ ਸੀ ਉਹ ਲੋਕਾਂ ਦੀ ਆਸ ਤੱਕ ਹੀ ਆ ਟੁੱਟ ਪਰ ਇਸ ਵੇਲੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ ਪਰਵਾਰ ਨਾਲ ਗੱਲਬਾਤ ਹੋਈ ਜੀ ਪਰਿਵਾਰ ਦੀ ਕੀ ਪਰਵਾਰ ਨਾਲ ਕੀ ਗੱਲਬਾਤ ਪਰਿਵਾਰ ਤਾਂ ਵਿਚਾਰੇ ਸਾਰੇ ਇੱਥੇ ਬੈਠੇ ਆ ਜੀ ਦੁਖੀ ਹੋ ਕੇ ਬੈਠੇ ਵਿਚਾਰੇ ਆਹ ਵੇਖੋ ਬਾਜੇ ਕੇ ਦੇ ਬਜ਼ੁਰਗ ਖਲੋਤੇ ਨੇ ਵਿਚਾਰੇ ਸਿੱਖੋਂ ਕੀ ਹੋਰ ਅਪੀਲ ਕਰਾ ਚਾਹੁੰਦੇ ਹੋ ਕਿਉਂਕਿ ਨਜ਼ਦੀਕ ਤੋਂ ਹੀ ਲੋਕ ੱਟੇ ਨਹੀਂ ਹੋ 파ਰੇ ਕਿ ਲਾਦਾ ਘੜੇ ਪੱਤੀ ਛੱਡ ਕੇ ਇੱਕ ਪਲੇਟਫਾਰਮ ਤੇ ਕੱਟਣਾ ਚਾਹਦਾ ਇਸ ਮਾਮਲੇ ਦੇ ਵੇਖੋ ਤਾਂ ਅਸੀਂ ਸਾਰੇ ਸਿੱਖਾਂ ਨੂੰ ਬੇਨਤੀ ਕਰਦਿਆਂ ਹਮੇਸ਼ਾ ਸਰਕਾਰਾਂ ਚੋਂ ਕਿਹਨੂੰ ਕਮਜ਼ੋਰ ਕਰਦਿਆਂ ਨਾ ਉਹ 파ੜੋ ਤੇ ਰਾਜ ਕਰੋ ਧੜੇ ਬਾਜੀ ਨੂੰ ਪੈਦਾ ਕਰਦਿਆਂ ਉਹ ਧੜੇ ਬਾਜੀ ਕੌਮ ਦਾ ਨੁਕਸਾਨ ਕਰਦੀ ਆ ਤੇ ਅਸੀਂ ਤਾਂ ਹੁਣ ਵੀ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਸਾਨੂੰ ਲਾਂਬਾਦ ਹੋਣਾ ਚਾਹੀਦਾ ਗਿਲੇ ਸ਼ਿਕਵੇ ਛੜਛੜੀ ਛੱਡ ਕੇ ਉਹਨਾਂ ਨੌਜਵਾਨ ਬੱਚਿਆਂ ਦੀ ਰਿਹਾਈ ਵਾਸਤੇ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ